ਹਾਂਜੀ ਵਰਦੀ ਜੀ, ਇੱਕ ਐਕਸੀਡੈਂਟ ਲੈ ਕੇ ਆਏ ਹੋ ਕੇਸ, ਦੋ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਨੂੰ ਫੋਕਲ ਪੁਆਇੰਟ ਚੌਂਕੀ ਮੋਗਾ ਤੋਂ ਕਾਲ ਆਈ ਸੀ ਵੀ ਕੋਟਕਪੂਰਾ ਬਾਈਪਾਸ ਤੇ ਇੱਕ ਬੱਸ ਦੇ ਥੱਲੇ ਇੱਕ ਲੇਡੀਜ਼ ਆ ਗਏ ਆ ਤੇ ਉਹਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ। ਪ੍ਰਸ਼ਾਸਨ ਦੇ ਦੱਸਣ ਦੇ ਮੁਤਾਬਕ ਵੀ ਉਹ ਲੇਡੀਜ਼ ਬੱਸ 'ਚ ਉਤਰ ਰਹੇ ਸੀ, ਉਹਨਾਂ ਦਾ ਪੈਰ ਸਲਿੱਪ ਹੋ ਗਿਆ ਤੇ ਉਹਨਾਂ ਦਾ ਸਿਰ ਟਾਇਰ ਦੇ ਥੱਲੇ ਆ ਗਿਆ। ਤੇ ਇਹਨਾਂ ਦਾ ਨਾਮ ਕਰਮਜੀਤ ਕੌਰ ਆ, ਵਾਈਫ ਆਫ ਨਾਜਰ ਸਿੰਘ, ਪਿੰਡ ਡਾਂਗੀਆਂ, ਜ਼ਿਲ੍ਹਾ ਲੁਧਿਆਣਾ, ਜਿਨ੍ਹਾਂ ਦੀ ਉਮਰ 65 ਸਾਲ ਹੈ।
ਇਹ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਇਹ ਕਿਤੇ ਭੋਗ ਤੋਂ ਆ ਕੇ ਪਿੰਡ ਨੂੰ ਵਾਪਸ ਜਾ ਰਹੇ ਸੀ, ਨਾਲ ਉਹਨਾਂ ਦੇ ਨੂੰਹ ਸੀਗੇ, ਉਹ ਠੀਕ ਹੈ।
ਉਹਨਾਂ ਦੀ ਕਿਵੇਂ ਆ ਹੁਣ ਸਿਚੁਏਸ਼ਨ?
ਉਹਨਾਂ ਦਾ ਜਾਣੀ ਕਿ ਕੇਰਾਂ ਸਿਵਲ ਹਸਪਤਾਲ ਅਸੀਂ ਬੋਡੀ ਛੱਡ ਆਏ ਆ, ਨੂੰਹ ਉੱਥੇ ਨਾਲ ਆ। ਤੇ
ਅਗਲੀ ਕਾਰਵਾਈ ਕੀ ਕਰ ਰਹੇ ਹੋ ਤੁਸੀਂ?
ਅਗਲੀ ਕਾਰਵਾਈ ਜੀ, ਅਸੀਂ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਛੱਡ ਆਏ ਆ। ਮੋਗਾ ਦੀ ਫੋਕਲ ਪੁਆਇੰਟ ਚੌਂਕੀ ਅਗਲੀ ਕਾਰਵਾਈ ਕਰ ਰਹੀ ਆ ਤੇ ਉਹਨਾਂ ਦੇ ਦੱਸਣ ਮੁਤਾਬਕ ਬੱਸ ਦਾ ਨੰਬਰ ਕਿਸੇ ਨੇ ਉਹਨਾਂ ਨੂੰ ਦੇਤਾ ਤੇ ਉਹ ਬੱਸ ਵਾਲੇ ਦੀ ਭਾਲ ਵਿੱਚ ਗਏ ਨੇ।
ਠੀਕ ਹੈ ਜੀ, ਧੰਨਵਾਦ।
ਕੋਟਕਪੂਰਾ ਬਾਈਪਾਸ ਤੇ ਇੱਕ ਐਕਸੀਡੈਂਟ ਹੋਇਆ, ਬੱਸ ਥੱਲੇ ਆ ਕੇ ਇੱਕ ਮਹਿਲਾ ਦੀ ਮੌਤ ਹੋਈ ਹੈ। ਕੀ ਹੈ ਸਾਰਾ ਮਾਮਲਾ ਜੀ?
ਇਹ ਮਹਿਲਾ ਕਰਮਜੀਤ ਕੌਰ ਸੀ, ਵਾਈਫ ਆਫ ਸਦਾਗਰ ਸਿੰਘ, ਵਾਸੀ ਡਾਂਗੀਆਂ ਦੇ ਰਹਿਣ ਵਾਲੇ ਸੀ। ਇਹ ਬਾਘਾ ਪੁਰਾਣਾ ਤੋਂ ਕਿਸੇ ਭੋਗ ਤੋਂ ਸ਼ਾਮਲ ਹੋ ਕੇ ਨਾਲ ਇਹਦੀ ਨੂੰਹ ਇੱਥੇ ਕੋਟਕਪੂਰਾ ਬਾਈਪਾਸ ਚੌਕ 'ਚ ਉਤਰੇ ਸੀ। ਇਹਨਾਂ ਨੇ ਲੁਧਿਆਣੇ ਨੂੰ ਜਾਣਾ ਸੀ। ਜਦੋਂ ਇਹ ਕਿਤੇ ਉੱਥੇ ਕੋਟਕਪੂਰਾ ਚੌਂਕ ਦੇ ਵਿੱਚ ਉਤਰੇ ਨੇ ਤੇ ਇਹ ਜਿਹੜੀ ਲੇਡੀ ਹੈ ਕਰਮਜੀਤ ਕੌਰ, ਬੱਸ ਦੇ ਪਿਛਲੇ ਟਾਇਰ ਥੱਲੇ ਆ ਗਈ ਹੈ ਤੇ ਜਿਸ ਦੀ ਮੌਕੇ 'ਤੇ ਮੌਤ ਹੋ ਗਈ ਹੈ। ਤੇ ਜਿਹੜੀ ਸਭ ਸਮਾਜ ਸੇਵਾ ਸੁਸਾਇਟੀ ਦੀ ਮਦਦ ਨਾਲ ਜਿਹੜੀ ਡੈੱਡ ਬੋਡੀ ਹੈ ਉਹ ਅਸੀਂ ਉੱਥੇ ਸਿਵਲ ਹਸਪੀਟਲ ਰਖਵਾ ਦਿੱਤੀ ਹੈ ਤੇ ਉਹਦੇ ਘਰ ਦੇ ਆ ਰਹੇ ਨੇ ਤੇ ਘਰਦਿਆਂ ਦੇ ਮੁਤਾਬਕ ਜਿਵੇਂ ਵੀ ਕਾਰਵਾਈ ਹੋਊਗੀ, ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਤੇ ਜਿਹੜਾ ਬੱਸ ਹਾਂਜੀ, ਬੱਸ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਬੱਸ ਦਾ ਪਤਾ ਲੱਗਾ ਜੀ, ਕਿਹੜੀ ਬੱਸ?
ਸਾਡੀ ਇੱਕ ਪੁਲਿਸ ਪਾਰਟੀ ਪਿੱਛੇ ਗਈ ਹੋਈ, ਬੱਸ ਜਿਸ ਸਾਈਡ ਤੇ ਗਈ ਹੋਈ ਹੈ, ਤੇ ਜਲਦੀ ਉਹਨੂੰ ਟਰੇਸ ਕਰ ਲਾਂਗੇ।